ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ। ਦੋ ਹਜ਼ਾਰ ਸਤਾਈ ਨੂੰ ਲੈ ਕੇ ਸਿਆਸਤ ਜਿਹੜੀ ਹੈਗੀ ਆ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ ਤੇ ਅੱਜ ਦਾ ਸਵਾਲ ਵੀ ਸਾਡਾ ਦੋ ਹਜ਼ਾਰ ਸਤਾਈ ਦੇ ਨਾਲ ਜੁੜਿਆ ਹੈ। ਟੀਵੀ ਸਕਰੀਨ ਤੇ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਚਾਰਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦਾ ਅਗਲਾ ਮੁੱਖ ਮੰਤਰੀ ਕੌਣ ਬਣੂਗਾ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੁਖਬੀਰ ਬਾਦਲ ਦੇ ਨਾਲ ਜੁੜੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਸਿੱਧੇ ਹੋ ਗਏ ਨੇ ਸੁਖਬੀਰ ਬਾਦਲ ਨੂੰ ਤੇ ਚੈਲੰਜ ਕੀਤਾ ਠੋਕਵਾਂ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜ਼ੁਬਾਨੀ ਹੀ।
ਸੁਖਬੀਰ ਜੀ, ਗੱਲ ਇਹ ਆ, ਅਸੀਂ ਤਾਂ ਉਹ ਬ- ਅਸੀਂ ਤਾਂ ਹਾੜ ਜੇਠ ਦੇ ਜੰਮੇ ਵੇ ਆ, ਹਾੜ ਜੇਠ ਦੇ। ਉਹ ਸਾਡਾ ਕਿਹੜਾ ਬਾਪ ਕੋਈ ਪੰਜ ਵਾਰੀ ਮੁੱਖ ਮੰਤਰੀ ਸੀਗਾ? ਅਸੀਂ ਤਾਂ ਆਪ ਥੱਲਿਓਂ ਚੱਲੇ, ਸਿਸਟਮ ਬਣਾਇਆ। ਸਾਡਾ ਤਾਂ ਬਾਪ ਸਰਪੰਚ ਨਹੀਂ ਸੀਗਾ। ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਤੁਸੀਂ ਪੰਜ ਵਾਰੀ ਦੇ ਮੁੱਖ ਮੰਤਰੀ ਸੀ, ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੂਕਾ ਚੋਂ ਪੜ੍ਹ ਕੇ, ਸਿੱਧਾ ਉਹਨਾਂ ਨੇ ਮੰਤਰੀ ਬਣਾਤਾ, ਐਮਪੀ ਲੜਾਤਾ, ਫਿਰ ਡਿਪਟੀ ਮੁੱਖ ਮੰਤਰੀ ਬਣਾਤਾ। ਐਸਾ ਹਾੜ ਜੇਠ ਦੇ ਜੰਮੇ ਹੋਏ। ਲੜਨਾ ਹੈ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ, ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ। ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਬਾਹਾ ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰਗਾ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ। ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਹਾਂ।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸਰਪੰਚ ਜਰਮਲ ਸਿੰਘ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਮੈਰਿਜ ਪੈਲੇਸ ਦੇ ਵਿੱਚ ਐਮਐਲਏ ਸਰਵਣ ਸਿੰਘ ਧੁੰਨ ਦੀ ਮੌਜੂਦਗੀ ਦੇ ਵਿੱਚ ਜਰਮਲ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਉੱਥੇ ਮੌਕੇ ਤੋਂ ਹੀ ਨੌਜਵਾਨ ਜਿਹੜੇ ਸੀਗੇ ਉਹ ਫਰਾਰ ਹੋ ਗਏ ਸੀਗੇ ਜਿਨ੍ਹਾਂ ਨੇ ਕਤਲ ਕੀਤਾ ਸੀ। ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕੀਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤਰਨਤਾਰਨ ਸੀਆਈਏ ਔਰ ਏਜੀਟੀਐਫ ਦੀ ਟੀਮ ਜਿਹੜੀ ਹੈ ਇਸ ਏਰੀਏ 'ਚ ਅਹ, ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੇ ਸੀਗੇ, ਤਾਂ ਇਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਜ਼ ਕੀਤਾ ਇਸ ਮੋਟਰਸਾਈਕਲ ਨੂੰ, ਜਿਹੜਾ ਇਸ ਸਾਈਡ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ। ਤਾਂ ਜਦੋਂ ਚੇਜ਼ ਕੀਤਾ, ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਥੱਲੇ ਪਏ ਨੂੰ ਲਾ ਲਿਆ। ਪਏ ਨੂੰ ਲਾ ਕੇ ਉੱਥੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜਵਾਬੀ ਫਾਇਰ ਜਿਹੜਾ ਪੁਲਿਸ ਵੱਲੋਂ ਵੀ ਕੀਤਾ ਗਿਆ ਹੈਗਾ। ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬੁਲਟ ਪ੍ਰੂਫ ਜੈਕਟ ਕਰਕੇ ਬਚਾਅ ਹੋ ਗਿਆ, ਨਹੀਂ ਤੇ ਉਹ ਵਾਈਟਲ ਹੋ ਸਕਦਾ ਸੀਗਾ, ਵਾਈਟਲ ਪਾਰਟ ਤੇ ਹੋ ਸਕਦਾ ਸੀਗਾ। ਔਰ ਜਵਾਬੀ ਫਾਇਰ ਜਿਹੜੇ ਆ ਉਹਨੂੰ ਲੱਗੇ ਹੈਗੇ, ਉਹਦੇ ਚ ਉਹਨੂੰ ਫਿਰ।
ਪੁੱਛਿਆ, ਉਹਦੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ, ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ he was dead in the hospital, doctors ਨੇ ਡਿਕਲੇਅਰ ਕਰ ਦਿੱਤਾ ਹੈਗਾ। ਔਰ ਇਹ ਵਿਅਕਤੀ ਹਰਨੂਰ ਨੂਰ ਕੱਥੂਨੰਗਲ ਏਰੀਆ ਦਾ ਰਹਿਣ ਵਾਲਾ, ਉੱਥੋਂ ਦਾ ਆਇਡੈਂਟੀਫਾਈ ਹੋਇਆ। ਇਹ ਬੇਸਿਕਲੀ ਪ੍ਰਭ ਦਾਸੂਵਾਲ ਔਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ। ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅਸੀਂ ਇੱਕ ਬਲਾਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸੇਖੋਂ ਦਾ ਮੋਡਿਊਲ ਅਸੀਂ ਬ੍ਰੇਕ ਕੀਤਾ ਸੀਗਾ, ਉਹਦੇ ਵਿੱਚ ਵੀ ਰੈਕੀ ਕੀਤੀ ਹੈ। ਔਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਜਿਹੜਾ ਮਰਡਰ ਹੋਇਆ, ਉਹਨਾਂ ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਇਹ ਐਸੋਸੀਏਟਡ ਰਿਹਾ, ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ।
ਅਗਲੀ ਖਬਰ, ਸੀਐਮ ਭਗਵੰਤ ਮਾਨ ਅਕਸਰ ਆਪਣੀਆਂ ਸਪੀਚਾਂ ਵਿੱਚ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਪੰਜਾਬ ਗੁੰਡਿਆਂ ਦਾ ਪੰਜਾਬ ਬਣਦਾ ਜਾ ਰਿਹਾ ਹੈ, ਕਿਉਂਕਿ ਆਏ ਦਿਨ ਕੋਈ ਨਾ ਕੋਈ ਵਾਰਦਾਤ ਦੇਖਣ ਨੂੰ ਮਿਲ ਜਾਂਦੀ ਹੈ। ਤੇ ਇੱਕ ਹੋਰ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ ਹੈ। ਪਹਿਲਾਂ ਪਰਿਵਾਰ ਦਾ ਤੁਸੀਂ ਹਾਲ ਸੁਣ ਲਵੋ, ਫਿਰ ਤੁਹਾਨੂੰ ਦੱਸਾਂਗੇ ਕਿ ਇਹ ਖਿਡਾਰੀ ਕੌਣ ਸੀਗਾ।
ਬਾਈ ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਚੌਵੀ ਪੱਚੀ ਜਾਣੇ ਸੀਗੇ। ਕਹਿੰਦਾ ਠੋਕ ਕੇ ਆਂਦਾ ਤੁਹਾਡਾ ਮੁੰਡਾ।
ਹਾਂਜੀ, ਕੀ ਕਿਹਾ ਉਹਨਾਂ ਨੇ?
ਕਹਿੰਦੇ ਜੀ ਠੋਕ ਜਾਂਦਾ ਜੀ, ਚੱਕ ਲਓ।
ਕਹਿੰਦੇ ਠੋਕ ਕੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਤੁਹਾਡੇ ਘਰੇ ਆ ਕੇ ਕਹਿ ਕੇ ਗਏ ਆ?
ਨਹੀਂ ਜੀ, ਸੜਕ ਤੇ ਚ-
ਹਾਂਜੀ, ਸੜਕ ਤੇ ਖੜੇ ਸੀ
ਸੜਕ ਤੇ
ਹਾਂਜੀ ਹਾਂਜੀ,
ਅਸੀਂ ਸਾਰੇ। ਹਾਂਜੀ।
ਕਿੰਨੇ ਕੁ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਗੋਲੀ ਮਾਰੀ ਹੈ?
ਦਸ ਬਾਰਾਂ ਜਣੇ ਸੀਗੇ ਜੀ। ਹਾਂਜੀ।
ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ, ਪੁਲਿਸ ਇਹਨਾਂ ਨੇ ਅੱਜ ਕੋਈ ਰਿਪੋਰਟ ਨਹੀਂ ਕੀਤਾ ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਅਹ, ਜਿਹੜਾ ਗੁਰਸੇਵਕ ਮੋਟੂ ਆ, ਇਹਨੇ ਅਹ, ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬੁਲਾਏ ਹੋਏ ਸੀਗੇ ਔਰ ਉਹ ਫਾਇਰਿੰਗ ਕਰਕੇ ਇਹਦੀ ਡੈਥ ਹੋਈ ਆ ਲੜਕੇ ਦੀ, ਗਗਨ ਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਆ ਔਰ ਇਹਦੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ, ਉਹਨਾਂ ਚੋਂ ਅਸੀਂ ਇੱਕ ਅਕਿਊਜ਼ਡ, ਉਹਦੀ ਅਰੈਸਟ ਵੀ ਹੋ ਗਈ ਆ ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੇ ਫਾਇਰ ਹੋਏ ਜੀ ਇਹ?
ਤਕਰੀਬਨ ਅ, ਹਲੇ ਮੈਂ ਕਲੀਅਰ ਤਾਂ ਨਹੀਂ ਕਰ ਸਕਦਾ, ਚਾਰ ਤੋਂ ਪੰਜ ਫਾਇਰ ਹੋਏ ਆ, ਪਰ ਜਿਹੜਾ ਇਹਨਾਂ ਦੀ ਵਜ੍ਹਾ ਰੰਜਿਸ਼ ਆ, ਉਹ ਆਪਸੀ ਦੁਸ਼ਮਣੀ ਆ ਪਿੰਡ ਦੀ।
ਵੀਡੀਓ ਦੇ ਸ਼ੁਰੂਆਤ ਦੇ ਵਿੱਚ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਦੱਸਾਂਗੇ ਕਿ ਖਿਡਾਰੀ ਕੌਣ ਹੈ, ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਆਮ ਖਿਡਾਰੀ ਨਹੀਂ ਸੀਗਾ, ਸਿਆਸੀ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਸੀਗਾ। ਇਹ ਖਿਡਾਰੀ ਐਮਐਲਏ ਸਰਬਜੀਤ ਕੌਰ ਮਾਣੂਕੇ ਦਾ ਭਤੀਜਾ ਸੀਗਾ, ਜਿਸ ਦਾ ਕੱਚਾ ਨਾਮ ਗਗਨਾ ਦੱਸਿਆ ਜਾ ਰਿਹਾ ਹੈ। ਅਗਲੀ ਖਬਰ ਸੁਖਬੀਰ ਬਾਦਲ ਦੇ ਨਾਲ ਜੁੜੀ ਹੈ। ਪਹਿਲਾਂ ਸੁਖਬੀਰ ਬਾਦਲ ਅਕਸਰ ਇਹੀ ਗੱਲਾਂ ਕਰਦੇ ਸੀ ਕਿ ਬਾਦਲ ਸਾਹਿਬ ਨੇ ਕੀ ਕੰਮ ਕੀਤਾ, ਪਰ ਅੱਜ ਕੱਲ੍ਹ ਆਪਣੇ ਵਿਰੋਧੀਆਂ ਤੇ ਨਿਸ਼ਾਨਾ ਵੀ ਲਾਉਣ ਲੱਗ ਗਿਆ ਤੇ ਇੱਕ ਹਮਲਾ ਕੀਤਾ ਭਗਵੰਤ ਮਾਨ ਤੇ ਤੇ ਰਾਜਾ ਵੜਿੰਗ ਤੇ। ਤੇ ਹਾਲਾਂਕਿ ਗੱਲ ਭਗਵੰਤ ਮਾਨ ਦੀ ਕਰ ਰਹੇ ਸੀ, ਰਾਜਾ ਵੜਿੰਗ ਤਾਂ ਫ੍ਰੀ ਫੰਡ ਦਾ ਹੀ ਅੱਜ ਰਗੜ ਦਿੱਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਆਪਣੇ ਕਹਿੰਦੇ ਸੀ ਅਕਾਲੀ ਦਲ ਖਤਮ, ਅਕਾਲੀ ਦਲ ਖਤਮ, ਹੁਣ ਡਰ ਹੀ ਅਕਾਲੀ ਦਲ ਤੋਂ ਲੱਗਦਾ ਇਹਨਾਂ ਨੂੰ। ਹੁਣ ਫਿਰ ਤੋਂ ਸਵੇਰੇ ਉੱਠਦਾ ਹੈ ਬਾਦਲ, ਸਵੇਰੇ ਦੁਪਹਿਰੇ ਉੱਠ, ਰੋਟੀ ਖਾਣ ਵਾਲੇ ਬਾਦਲ, ਸ਼ਾਮ ਤੱਕ ਬਾਦਲ, ਸ਼ਾ- ਰਾਤ ਸੌਣ ਲੱਗੇ ਬਾਦਲ ਦਾ ਨਾਂ ਲੈਂਦਾ, ਹੋਰ ਕੋਈ ਲੈਂਦਾ ਹੀ ਨਹੀਂ। ਸੁੱਤਾ ਵੀ ਡਰੀ ਜਾਂਦਾ ਬੈਠਾ ਬੈਠਾ। ਆਹ ਤਾਂ ਹਾਲਾਤ ਬਣਾਤੇ ਇਹਨਾਂ ਨੇ। ਤੁਸੀਂ ਦੇਖ ਲਓ, ਇੱਕ ਹੋਰ ਗੱਲ ਵੱਡੀ ਦੇਖੀ ਐਕਟੀ ਆ, ਜਿੰਨਾ ਮਾਲਵਾ ਹੈ ਇੱਥੇ ਕਾਂਗਰਸ ਖਤਮ ਹੋ ਗਈ।
ਆ ਜਿਹੜੀ ਪੰਜਾਹ ਸੀਟਾਂ ਆਪਣੀ ਇੱਧਰਲੇ ਪਾਸੇ ਵਾਲੇ ਸੰਗਰੂਰ ਤੋਂ ਲੈ ਕੇ ਇੱਧਰ, ਇੱਥੇ ਲੜਾਈ ਅਕਾਲੀ ਦਲ ਵਰਸਸ ਆਪ ਰਹੀ ਹੈ, ਕਾਂਗਰਸ ਤੋਂ ਬਹੁਤ ਪਿੱਛੇ ਰਹੀ ਹੈ। ਜਾਂ ਆਪਾਂ ਜਿੱਤੇ, ਆਪ ਜਿੱਤੇ, ਕਾਂਗਰਸ ਜਮਾਂ ਹੀ ਪਿੱਛੇ। ਤੁਹਾਡੇ ਵੀ ਦੇਖ ਲਓ, ਉਹ ਜਿਹੜਾ ਕਿੱਡਾ ਰਾਜਾ ਰਾਜਾ ਕੀ ਕਹਿੰਦਾ ਸੀ ਮੈਂ ਸੀਐਮ ਬਣਨਾ ਹੈ, ਤੀਜੇ ਨੰਬਰ ਤੇ, ਤੀਜੇ ਨੰਬਰ ਤੇ।
ਅਸੀਂ ਪਿੰਡੋਂ ਵੀ ਤੀਜੇ ਤੇ ਲਿਆਂਦਾ ਜੀ, ਤੀਜੇ ਤੇ।
ਹਾਂ ਵਧੀਆ, ਐਨ ਤਾਂ ਮਤਲਬ ਬੀਜੇਪੀ ਤੋਂ ਵੀ ਥੱਲੇ ਲੈ ਜਾਓ ਇਹ। ਹੈਂ? ਕੱਲਾ ਪੰਜਾਬ ਨੂੰ ਅਕਾਲੀ ਦਲ ਅਗਵਾਈ ਕਰ ਸਕਦਾ ਹੈ। ਆ ਦਿਲ 'ਚ ਜੋ ਦਰਦ ਅਕਾਲੀ ਦਲ ਦੇ ਨਾ ਕਿਸੇ ਦਾ ਨਹੀਂ। ਬਹੁਤ ਦਸ ਸਾਲ ਖਰਾਬ ਕਰ ਲਏ ਆਪਾਂ, ਦਸ ਸਾਲ ਤਜਰਬੇ ਕਰਕੇ ਦੇਖ ਲਏ, ਹੁਣ ਤਜਰਬਾ ਨਹੀਂ ਕਰਨਾ, ਹੁਣ ਆਪਾਂ ਆਪਣੀ ਸਰਕਾਰ ਲੈ ਕੇ ਆਉਣੀ। ਤੋ ਇਸ ਕਰਕੇ ਇੱਕ ਤਾਂ ਮੈਂ ਤੁਹਾਨੂੰ ਦੋ ਗੱਲਾਂ ਦੱਸਣਾ ਚਾਹਣਾ। ਇੱਕ ਤਾਂ ਮਾਘੀ ਦੀ ਕਾਨਫਰੰਸ ਆ ਗਈ ਹੈ। ਪਹਿਲੇ ਮਾਘੀ ਤੋਂ ਹੀ ਕੰਮ ਸ਼ੁਰੂ ਹੁੰਦਾ ਹੈ, ਹੈਂ ਅਗਲੇ ਸਾਲ ਤਾਂ ਹੋਣੀ ਨਹੀਂ ਕਿਉਂਕਿ ਕੋਡ ਲੱਗ ਜਾਣਾ ਹੈ। ਆ ਹੈ ਐਤਕੀਂ ਨੇਰੀ ਲਿਆ ਦੇ ਨਹੀਂ, ਪਰ ਇੱਕ ਗੱਲ ਹੈ, ਉਹੀ ਗੱਡੀਆਂ ਚਾਉਣ ਜਿਹੜੇ ਬਹਿਣਗੇ ਉੱਥੇ। ਐ ਨਹੀਂ ਹੈ ਕਿ ਸਵਾਰੀ ਆਪਣੀ, ਸੈਰ ਕਿਸੇ ਦੀ ਹੈ। ਬੰਦੇ ਪੱਕੇ ਇੱਟ ਵਰਗੇ ਲੈ ਕੇ ਆਇਓ ਜਿਹੜੇ ਜਾਣ ਸਿੱਧੇ ਉੱਥੇ, ਕਿਉਂਕਿ ਉਸ ਦਿਨ ਤੋਂ ਜੰਗ ਸ਼ੁਰੂ ਹੋਊਗੀ ਤੇ ਮੈਨੂੰ ਤੁਹਾਡੇ ਤੇ ਮਾਣ ਹੈ।
ਅਗਲੀ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਕਸਰ ਕਹਿੰਦੇ ਆ ਕਿ ਅੱਛੇ ਦਿਨ, ਲੱਗਦਾ ਹੈ ਜਗਜੀਤ ਸਿੰਘ ਡੱਲੇਵਾਲ ਦੇ ਅੱਛੇ ਦਿਨ ਜਿਹੜੇ ਹੈਗੇ ਆ ਜਾਣ ਵਾਲੇ ਆ, ਕਿਉਂਕਿ ਜਥੇਬੰਦੀ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹੈ। ਕੀ ਕੋਈ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਨ੍ਹਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸਥਾਪਨਾ ਕੀਤੀ ਸੀ ਕਿਸਾਨੀ ਹਿੱਤਾਂ ਦੀ ਖਾਤਰ, ਉਹਨਾਂ ਦੀ ਡੈਥ ਹੋਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਦੇ ਹਾਂ, ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ। ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸਾਹਿਬ ਸੁਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸੀਆਂ ਨੇ, ਇਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ, ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ, ਸਾਂਝੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਨੇ, ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ। ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਜ਼ਿਲ੍ਹੇ ਆਏ ਨੇ, ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੋਹਾਲੀ ਬੈਠੇ ਨੇ, ਸਾਹਿਬ ਗੁਰਮੀਤ ਸਿੰਘ ਰੁੜਕੀ ਬੈਠੇ ਨੇ। ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਬੈਠੇ ਨੇ ਥੇੜੀ ਸਾਹਿਬ, ਮੇਹਰ ਸਿੰਘ ਜੀ ਥੇੜੀ। ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ। ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ, ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਗਿਆ, because of ਮੈਨੂੰ ਇਹ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ, ਪਾਪਾ ਫਾਦਰ ਸਾਹਿਬ ਚਲਾ ਰਹੇ ਆ, that's okay. But ਉਹਨਾਂ ਦੀ ਡੈਥ ਨੂੰ ਵੀ ਲਗਭਗ ਨੌਂ ਸਾਲ ਹੋਣ ਜਾ ਰਹੇ ਨੇ, ਮੈਂ ਜਥੇਬੰਦੀ 'ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ। ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ ਕਰੀ ਇਹਨਾਂ ਪ੍ਰਧਾਨ ਮੇਰੇ ਜਿਹੜੇ ਮੇਰੇ ਨਾਲ ਬੈਠੇ ਆ ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟੇ ਹੋ, ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ। ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ ਚੁਰਾਸੀ ਤੋਂ ਬਾਅਦ ਬਹੁਤ ਵੱਡਾ ਸੰਤਾਪ ਭੋਗਿਆ, ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ, ਇਹਨੂੰ ਤੁਸੀਂ ਨਿਹੱਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ। ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਉਹ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ, ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਦੇ ਕਾਕਾ ਕੋਟੜਾ।
ਕੀ ਲੱਗਦਾ ਬੇਵਕੂਫੀ ਦੀ ਗਈ ਉਹ?
ਐਗਜ਼ੈਕਟਲੀ। ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ। ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ। ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ, ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਬੰਦੀ ਦੀ, ਮੈਂ ਇੰਨਾ ਪੋਲਾਈਟਲੀ ਚੱਲ ਰਿਹਾ ਵਾਂ, ਉਹਨਾਂ ਨੇ ਇੱਥੋਂ ਤੱਕ ਕਹਿਤਾ, ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ, ਕਹਿੰਦੇ ਵੀ ਦਲਵੀਰ ਸਿੰਘ ਨੂੰ ਉਰੇ ਕਿਹਨੇ ਬੁਲਾਇਆ, ਉਹ ਤਾਂ ਸਾਡਾ ਦੋ ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ। ਤੇ
ਹੁਣ ਜ਼ਿੰਮੇਵਾਰੀ ਮਿਲੀ ਹੈ, ਅੱਗੇ ਦੀ ਗੱਲ ਕਰੀਏ, ਹੁਣ ਜ਼ਿੰਮੇਵਾਰੀ ਮਿਲੀ ਹੈ, ਕੀ ਮਿਲੀ ਹੈ ਤੇ ਕਿਸ ਤਰੀਕੇ ਨਾਲ ਨਿਭਾਓਗੇ?
ਹਾਂ, ਮੈਂ ਬਿਲਕੁਲ ਇਹ ਕਲੀਅਰ ਕਰ ਦਿੰਦਾ ਤੁਹਾਨੂੰ ਇਹ ਕੀ ਹੈ ਜੀ। ਇਹ ਅਸੀਂ ਅੱਜ ਕੋਈ ਬਿਲਕੁਲ ਜਥੇਬੰਦੀ ਵੱਖਰੀ ਨਹੀਂ ਕਰ ਰਹੇ ਹੈਗੇ। ਅਸੀਂ ਨੇ ਜਿਵੇਂ ਕਿ ਸਰਦਾਰ ਡੱਲੇਵਾਲ ਹੋਣਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾਤੇ ਪ੍ਰਧਾਨ ਹੁੰਦੇ ਹੋਇਆਂ, ਜਿਵੇਂ ਕਿ ਇਹ ਮੋਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ, ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਨਾਲ ਕਨਵੀਨਰ ਲਾਤਾ, ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ। ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ ਛੇ ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ, it means ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ। ਇਹ ਅਸੀਂ ਤੁਹਾਡੀਆਂ ਸੇਵਾਵਾਂ ਛੇ ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ।
ਕੀ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਹਾਡੀ ਕਨਵੀਨਰ ਦੇ ਤੌਰ ਤੇ, ਜਾਂ ਤੁਸੀਂ ਲੀਗਲੀ ਇਸ ਪਾਸੇ ਤੇ ਪਹਿਲਾਂ ਵਿਚਾਰ ਕਰੀਏ ਕਿ ਆਪਸ਼ਨ ਹੈਗੀ ਵੀ ਕਨਵੀਨਰ ਲੱਗ ਸਕਦਾ?
ਦੇਖੋ ਜੀ, ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ, ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ ਵਗੈਰਾ ਸੀਗੇ, ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ। ਸੱਤ ਅੱਠ ਜ਼ਿਲ੍ਹੇ ਅੱਜ ਆ ਗਏ, ਆਪਣੇ ਦੇ ਨਾਲ ਆ ਗਏ। ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ?
ਪੰਜ ਕਿਹੜੇ ਤੁਹਾਡੇ ਨਾਲ ਹੈਗੇ, ਉਹ ਪੰਜ ਜਿਹੜੇ ਛੱਡ ਗਏ?
ਉਹਨਾਂ ਨੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆਉਂਦੇ ਲੈ ਕੇ ਆ ਸਕਦੇ। ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਆ, ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੀ ਵਿੱਚ ਹੀ ਰਹਿ ਕੇ ਕੰਮ ਕਰਨਾ। ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ, ਪਸੰਦ ਨਾ ਹੋਇਆ ਤਾਂ ਨਾ। ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਆ ਜੀ, ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ, ਕਿ ਇਹ ਬੰਦੇ ਜਦੋਂ ਬਣੇ, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ, ਵੱਡੇ ਵੱਡੇ ਜਿਹੜੇ ਜਥੇਬੰਦੀ 'ਚ ਕੰਮ ਕਰਦੇ ਸੀ ਲੀਡਰ, ਉਹਨਾਂ ਨੂੰ ਧੜਾ ਧੜ ਕੱਢਣਾ ਸ਼ੁਰੂ ਕਰਤਾ, ਜਿਨ੍ਹਾਂ 'ਚ ਸਾਹਿਬ ਬੋਧ ਸਿੰਘ ਮਾਨਸਾ ਨੇ, ਉਹ ਪੰਜਾਬ ਦੇ ਜਨਰਲ ਸਕੱਤਰ ਸੀਗੇ।
ਪਲੈਨਿੰਗ ਕੀਤੀ ਗਈ ਸ਼ੰਭੂ ਤੇ ਖਨੌਰੀ ਬਾਰਡਰ ਦੀ ਜਿਹੜੀ ਡੱਲੇਵਾਲ ਸਾਹਿਬ ਵੱਲੋਂ ਧਰਨਾ ਆਇਆ, ਤੁਸੀਂ ਲੱਗਦੇ ਹੋ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋਈ?
ਨਹੀਂ ਜੀ ਨਹੀਂ, ਇਹ ਤਾਂ ਮਤਲਬ ਸਾਰਾ ਕੁਛ ਹੀ ਨਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ, ਕਾਕਾ ਕੋਟੜਾ ਤੇ ਡੱਲੇਵਾਲ। ਉਹ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ। ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ। ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ।
ਤਾਂ ਸੁਣਿਆ ਤੁਸੀਂ, ਜਥੇਬੰਦੀ ਦੇ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਸਮਾਂ ਹੋ ਚੁੱਕਾ ਹੈ, ਹੁਣ ਕਿਸੇ ਹੋਰ ਨੂੰ ਪ੍ਰਧਾਨਗੀ ਦਾ ਮੌਕਾ ਮਿਲਣਾ ਚਾਹੀਦਾ ਹੈ ਤੇ ਇਲੈਕਸ਼ਨ ਦੀ ਗੱਲ ਜਥੇਬੰਦੀ ਨੇ ਸਾਫ਼ ਤੌਰ ਤੇ ਕਹੀ ਹੈ। ਤੁਹਾਨੂੰ ਕੀ ਲੱਗਦਾ ਹੈ, ਜਥੇਬੰਦੀ ਦਾ ਫੈਸਲਾ ਬਿਲਕੁਲ ਠੀਕ ਹੈ ਜਾਂ ਜਗਜੀਤ ਸਿੰਘ ਡੱਲੇਵਾਲ ਨੂੰ ਹੀ ਪ੍ਰਧਾਨ ਬਣੇ ਰਹਿਣਾ ਚਾਹੀਦਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ। ਹਰਸਿਮਰਤ ਕੌਰ ਬਾਦਲ ਅੱਜ ਪੰਜਾਬ ਸਰਕਾਰ ਦੇ ਸਕੈਂਡਲਾਂ ਤੇ ਬੋਲ ਰਹੇ ਸੀਗੇ। ਸਕੈਂਡਲਾਂ ਤੇ ਬੋਲਦੇ ਹੋਏ ਹਰਸਿਮਰਤ ਕੌਰ ਬਾਦਲ ਅੱਜ ਰਾਜਾ ਵੜਿੰਗ ਤੇ ਵੀ ਤਵਾ ਲਾ ਗਏ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲੇਕਿਨ ਮੁੱਖ ਮੰਤਰੀ ਤੇ ਆਮ ਆਦਮੀ ਸਰਕਾਰ ਬੇਪਰਵਾਹ ਹੈ। ਉਹ ਕਰਜ਼ੇ ਦੇ ਉੱਤੇ ਕਰਜ਼ੇ ਲੈ ਕੇ ਬਸ ਪੈਸੇ ਕਮਾਉਣ 'ਚ ਲੱਗੀ ਹੋਈ ਹੈ ਕਿ ਪੰਜਾਬ ਦੀ ਹਰ ਜਾਇਦਾਦ ਨੂੰ ਵੇਚ ਕੇ ਪੈਸੇ ਕਮਾ ਲਈਏ। ਕੇਜਰੀਵਾਲ ਤੇ ਉਹਨਾਂ ਦੀ ਗੈਂਗ ਦੀ ਜਿਹੜੀ ਲੁੱਟ ਚੱਲ ਰਹੀ ਹੈ, ਇੱਕ ਪਾਸੇ ਗੈਂਗਸਟਰ ਲੁੱਟੀ ਜਾ ਰਹੇ ਨੇ, ਇੱਕ ਪਾਸੇ ਸਰਕਾਰ ਪੰਜਾਬ ਦੇ ਹੱਕਾਂ ਨੂੰ ਲੁੱਟੀ ਜਾ ਰਹੀ ਹੈ, ਤੇ ਪੰਜਾਬੀ ਕਿੱਥੇ ਜਾਣ?
ਬੀਬਾ ਜੀ, ਇੱਕ ਜਿਹੜੇ ਸਕੈਂਡਲ ਹੋ ਰਹੇ ਨੇ, ਜਿਵੇਂ ਇੱਥੇ ਮੈਡੀਕਲ ਦਾ ਸਕੈਂਡਲ ਹੋਇਆ, ਜੇ ਕੋਈ ਪੱਤਰਕਾਰ ਉਜਾਗਰ ਕਰਦਾ ਉਹ ਤੇ ਪਰਚਾ ਦੇ ਦਿਓ, ਜੇ ਕੋਈ ਪੱਤਰਕਾਰ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਕੱਢਦਾ ਉਹ ਤੇ ਪਰਚਾ ਦੇ ਦਿਓ। ਸਕੈਂਡਲਾਂ ਦੀ ਸਰਕਾਰ ਬਣੀ ਹੋਈ, ਇਹਦੇ ਬਾਰੇ ਕੀ ਕਹੋਗੇ?
ਅਜੇ ਤਾਂ ਸਕੈਂਡਲਾਂ ਦਾ ਸ਼ੁਰੂਆਤ ਹੋਇਆ ਹੈ। ਜਿਸ ਦਿਨ ਇਹ ਸਰਕਾਰ ਦਸਾਂ ਮਹੀਨਾ ਬਾਅਦ ਇਹ ਸਰਕਾਰ ਲੋਕੀ ਚ ਰਵਾਨਾ ਕਰ ਦੇਣਗੇ ਦਸ ਬਾਰਾਂ, ਉਹਦੇ ਬਾਅਦ ਦੇਖੋ ਕਿੰਨੇ ਵੱਡੇ ਸਕੈਂਡਲ ਨਿਕਲਣਗੇ। ਅੱਜ ਦੋ ਜ਼ੋਰ ਜ਼ਬਰ ਦੇ ਨਾਲ ਡਰਾ ਧਮਕਾ ਕੇ ਪੱਤਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰੇ, ਜਿਨ੍ਹਾਂ ਦਾ ਹੱਕ ਹੁੰਦਾ ਹੈ ਕਿ ਤੁਸੀਂ ਸਰਕਾਰ ਤੋਂ ਸਵਾਲ ਪੁੱਛੋ, ਕਦੇ ਵਿਰੋਧੀਆਂ ਨੂੰ ਦਬਾ ਕੇ, ਕਦੇ ਵਿਰੋਧੀਆਂ ਦੇ ਉੱਤੇ ਜੋ ਮੂੰਹ ਖੋਲਦਾ ਉਹਦੇ ਉੱਤੇ ਪਰਚੇ ਕਰਕੇ। ਅੱਜ ਆਪਾਂ ਦੇਖ ਲਈਏ, ਕਾਂਗਰਸ ਦਾ ਪ੍ਰਧਾਨ ਵੀ ਉਹ ਮੂੰਹ ਖੋਲਣ ਜੋਗਾ ਵੀ ਨਹੀਂ ਹੈਗਾ, ਕਿਉਂਕਿ ਫਾਈਲ ਉਹਦੀ ਵੀ ਪਈ ਹੈ। ਲੇਕਿਨ ਪੱਤਰਕਾਰ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਜਿਹੜੀ ਲੁੱਟਾਂ ਹੋ ਰਹੀਆਂ ਨੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਉਹਨਾਂ ਦੇ ਬਾਰੇ ਗੱਲ ਕਰੀਏ, ਤੇ ਹੁਣ ਉਹਨਾਂ ਨੂੰ ਵੀ ਡਰਾਉਣ ਧਮਕਾ ਕੇ ਉਹਨਾਂ ਦੇ ਉੱਤੇ ਵੀ ਪਰਚੇ। ਸੋ ਹਰ ਪੱਖੇ ਜਿਹੜੀ ਇਹ ਸਰਕਾਰ ਫੇਲ ਹੈਗੀ, ਇਹ ਇਸ ਚੀਜ਼ ਦਾ ਸਬੂਤ ਹੈ ਕਿ ਲੋਕਾਂ ਨੂੰ ਜਵਾਬ ਨਹੀਂ ਦੇ ਸਕਦੀ, ਪੱਤਰਕਾਰਾਂ ਨੂੰ ਜਵਾਬ ਨਹੀਂ ਦੇ ਸਕਦੀ, ਜਿਹਦੇ ਕਰਕੇ ਉਹਨਾਂ ਨੂੰ ਡਰਾ ਕੇ ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਆਉਂਦੇ ਦਿਨਾਂ 'ਚ ਅਕਾਲੀ ਦਲ ਦਾ ਕੀ ਰੋਲ ਰਹੂਗਾ ਜੀ ਇਹਦੇ?
ਅਕਾਲੀ ਦਲ ਡਟ ਕੇ ਉਹਨਾਂ ਪੱਤਰਕਾਰਾਂ ਦੇ ਨਾਲ ਖੜਿਆ ਹੈ। ਇਹ ਜੇ ਕਾਨੂੰਨ ਵਿਵਸਥਾ ਦੇ ਨਾਲ ਪੰਜਾਬ ਜਿਸ ਹਾਲਾਤ 'ਚ ਪਹੁੰਚ ਗਿਆ, ਜਿਸ ਸ਼੍ਰੋਮਣੀ ਅਕਾਲੀ ਦਲ ਨੇ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖ ਕੇ ਪੰਜਾਬ ਨੂੰ ਵਿਕਾਸ ਦੀ ਲੀਹਾਂ 'ਚ ਲਿਜਾਣ ਵਾਸਤੇ ਦਿਨ ਰਾਤ ਬਾਦਲ ਸਾਹਿਬ ਨੇ ਸਾਰੀ ਉਮਰ ਲਗਾਤੀ, ਅੱਜ ਉਹ ਕਾਨੂੰਨ ਦੀ ਇਹੋ ਜਿਹੀ ਧੱਜੀਆਂ ਉਡਾ ਕੇ ਲੋਕਾਂ ਦੇ ਹਾਲਾਤ ਜਿਹੜੇ ਪੈਦਾ ਕਰਤੇ ਕਿ ਬੱਚੇ ਛੱਡ ਛੱਡ ਪੰਜਾਬ ਬਾਹਰ ਜਾ ਰਹੇ, ਇੰਡਸਟਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਹੈ ਤੇ ਗੈਂਗਸਟਰਾਂ ਦਾ ਰਾਜ ਹੈ। ਇਹਦੇ ਖਿਲਾਫ ਅਕਾਲੀ ਦਲ ਡਟ ਕੇ ਲੜੂਗੀ ਤੇ ਜੇ ਲੋਕਾਂ ਨੇ ਮੌਕਾ ਦਿੱਤਾ, ਇਸ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਇੱਕ ਵਾਰ ਫੇਰ ਪੰਜਾਬ ਨੂੰ ਅਮਨ ਸ਼ਾਂਤੀ, ਭਾਈਚਾਰਕ ਸਾਂਝ ਵੱਲ ਲੈ ਕੇ ਜਾਊਗੀ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।